ਉਹ ਪਾਟੇ, ਫੋਨ ਆ ਗਿਆ ਫੇਰ। ਬੱਗਾ। ਹਾਂ, ਬੱਗਾ ਸਰ, ਹਾਂ, ਮੈਂ ਜਾਣਦਾ ਉਹਨੂੰ। ਨਾ, ਨਾ, ਨਾ। ਪਿਆ ਉਹ 32-32 ਹਜ਼ਾਰ ਦੇ ਆ, ਹਾਂ, ਹੁਣੇ ਔਨ ਕਰਦਾ ਸੀਗਾ।
ਅਰੇ ਇੱਥੇ ਤੁਰੇ ਜਾਂਦੇ ਨੂੰ ਪਾਣੀ ਕੋਈ ਢੱਕਣ ਨਹੀਂ ਲਾ ਕੇ ਰੱਖਣਾ ਜਗ੍ਹਾ ਤੇ ਇਹਨੂੰ ਹੈਗਾ।
ਕੇ ਸਵਾਗਤ ਹੈ ਪ੍ਰਗਟ ਚੌਕੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਗਰਾਊਂਡ ਦੇ ਵਿੱਚ ਮਿਹਨਤ ਕਰਦੇ ਸਮੇਂ ਅੱਜ ਸ਼ਨੀਵਾਰ ਤੇ ਸਾਰੇ ਜਾਣੇ ਕ੍ਰਾਸ ਕੰਟਰੀ ਲਾ ਰਹੇ ਨੇ। ਕਹਿਣ ਦਾ ਭਾਵ ਇਹ ਹੈ ਵੀ ਆਪਣੇ ਗਰਾਊਂਡ ਉੱਪਰ ਦੀ 20 ਕਿਲੋਮੀਟਰ, 25 ਕਿਲੋਮੀਟਰ ਇਹਨਾਂ ਨੇ ਅੱਜ ਤੈਅ ਕਰਨਾ ਹੈ ਕ੍ਰਾਸ ਕੰਟਰੀ। ਸ਼ਨੀਵਾਰ ਨੂੰ ਐਪੀਸੋਡ ਦੂਜਾ ਹੈਗਾ ਜੋ ਕ੍ਰਾਸ ਕੰਟਰੀ ਲੱਗ ਰਹੀ ਆ। ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਗਰਾਊਂਡ ਦੇ ਸਮੇਂ ਪਹੁੰਚ ਚੁੱਕੇ ਹਾਂ। ਅੱਜ ਕ੍ਰਾਸ ਕੰਟਰੀ ਲੱਗ ਰਹੀ ਆ। ਇਸ ਗਰਾਊਂਡ ਉੱਪਰ ਦੀ ਚੱਕਰ ਲਾਉਣੇ ਇਹਨਾਂ ਨੇ, ਜਿਹੜਾ ਸਫ਼ਰ ਅੱਜ ਕਹਿ ਦਈਏ ਆਪਾਂ ਵੀ 20 ਕਿਲੋਮੀਟਰ ਅੱਜ ਤੈਅ ਕਰਨਾ ਇਸ ਗਰਾਊਂਡ ਦੇ ਵਿੱਚ ਹੀ। ਜਦੋਂ ਮੁੰਡੇ ਮਿਹਨਤ ਕਰਦੇ ਆ, ਇੱਕ ਗੱਲ ਯਾਦ ਆ ਜਾਂਦੀ ਆ, ਬੇਹਿੰਮਤੇ ਨੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸਾਡਾ ਮਤਲਬ ਇਹੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਨਵੇਂ ਮੁੰਡੇ ਗਰਾਊਂਡਾਂ ਦੇ ਵਿੱਚ ਆਉਣ। ਇੱਕ ਗਰਾਊਂਡ ਜੋ ਆਪਾਂ ਨੂੰ ਨਸ਼ਿਆਂ ਤੋਂ ਬਚਾ ਸਕਦਾ ਹੈ। ਲਓ ਜੀ, ਹੌਸਲਾ ਬੁਲੰਦ ਹੈ ਮੁੰਡਿਆਂ ਦਾ। ਮੁੰਡੇ ਕ੍ਰਾਸ ਕੰਟਰੀ ਲਾ ਰਹੇ ਨੇ, ਭਾਵ ਵੀ ਇਸ ਗਰਾਊਂਡ ਦੇ ਉੱਪਰ ਦੀ ਇਹਨਾਂ ਨੇ 20 ਤੋਂ 25 ਕਿਲੋਮੀਟਰ ਦੇ ਲਗਭਗ ਜੋ ਸਫ਼ਰ ਕਹਿ ਦਈਏ ਇੱਕ ਤੈਅ ਕਰਨਾ ਮੁੰਡਿਆਂ ਨੇ। ਇਸ ਗਰਾਊਂਡ ਦੇ ਵਿੱਚ 9 ਸਾਲਾਂ ਤੋਂ ਲੈ ਕੇ 20 ਸਾਲ ਮੁੰਡੇ ਗਰਾਊਂਡ ਦੇ ਵਿੱਚ ਆ ਕੇ ਹਰ ਰੋਜ਼ ਮਿਹਨਤ ਕਰਦੇ ਨੇ।
ਸਾਡੇ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਨਾ, ਪ੍ਰਗਟ ਚੌਕੇ YouTube ਤੇ ਚੈਨਲ ਆਪਣਾ, ਸਾਰੇ ਭਰਾਵਾਂ ਨੇ ਸਪੋਰਟ ਕਰਨੀ। ਹਰ ਰੋਜ਼ ਨਵੀਂ ਵੀਡੀਓ ਹੋਣੀ ਆ, ਇਸ ਪੇਜ ਤੇ ਪਾਈ ਜਾਊਗੀ, ਅਪਲੋਡ ਕੀਤੀ ਜਾਊਗੀ। ਸ਼ਨੀਵਾਰ ਤੇ ਅੱਜ ਕ੍ਰਾਸ ਕੰਟਰੀ ਦਾ ਦਿਨ ਹੈ, ਕੱਲ ਨੂੰ ਸੰਡੇ, ਇਸ ਕਰਕੇ ਰੈਸਟ ਹੈ ਇਹਨਾਂ ਨੂੰ, ਸਾਰੇ ਪਲੇਅਰਾਂ ਨੂੰ ਕੱਲ ਨੂੰ ਰੈਸਟ ਹੈ। ਅੱਜ ਕ੍ਰਾਸ ਕੰਟਰੀ ਲਾ ਰਹੇ ਆ। ਬੜੇ ਹੌਸਲੇ ਦੇ ਨਾਲ, ਜਜ਼ਬਾ ਜਨੂਨ ਹੋਣਾ ਚਾਹੀਦਾ ਹੈ, ਕੁਝ ਵੀ ਕਰ ਸਕਦਾ ਹੈ ਇਨਸਾਨ।
ਮੈਂ ਕੱਲਾ ਮੇਰਾ ਚਾਹੇ ਕੁਝ ਮਰਜ਼ੀ ਕਰੋ।
ਆ ਭਈਆ ਕੰਨ ਲੱਤੀਆਂ।
ਮਸਤੀ ਮਜ਼ਾਕ ਜ਼ਰੂਰੀ ਹੈ, ਹਿੱਸਾ ਜ਼ਿੰਦਗੀ ਦਾ। ਪੈ ਗਈਆਂ ਦੋ ਚਾਰ? ਪੈ ਗਈਆਂ ਦੋ ਚਾਰ? ਕਿੰਨੇ ਚੱਕਰ ਹੋ ਗਏ ਉੱਪਰ ਦੀ? ਕਿੰਨੇ ਚੱਕਰ ਹੋ ਗਏ? 13ਵਾਂ ਚੱਕਰ ਹੈ ਜੀ। ਨਿੱਕੇ, ਕਿੰਨਵਾਂ ਚੱਕਰ ਆ? 12ਵਾਂ। ਲਾਡੀ ਜਗੇ? 15ਵਾਂ। 400 ਤੋਂ ਉੱਪਰ ਹੂ।
600 ਦਾ ਟਰੈਕ ਹੈ।
600 ਦਾ ਜੀ। ਤੇ 15 ਚੱਕਰ ਹੋ ਗਏ ਮੁੰਡਿਆਂ ਦੇ। ਜਿਹੜੇ ਪਹਿਲਾਂ ਮਿਲੇ ਸੀ ਆਪਾਂ ਨੂੰ, ਉਹਨਾਂ ਨੇ 15 ਚੱਕਰ ਲਾਤੇ ਨੇ, 12, 13 ਕਿਸੇ ਨੇ ਲਾਤੇ ਨੇ। 600 ਦਾ ਟਰੈਕ ਹੈ ਤੇ 15 ਜਿਹੜੇ ਨੇ ਚੱਕਰ ਲੱਗ ਚੁੱਕੇ ਨੇ ਮੁੰਡਿਆਂ ਦੇ। ਉਹ ਮੁੰਡੇ ਆ ਰਹੇ, ਉਹਨਾਂ ਨੂੰ ਪੁੱਛਦੇ ਆ ਵੀ ਤੁਹਾਡਾ ਕਿੰਨਵਾਂ ਚੱਕਰ ਹੈ। ਜੋ ਮੁੰਡਾ ਸਰਦਾਰ ਆ ਰਿਹਾ ਨਾ, ਇਹਨੇ ਰਿਕਾਰਡ ਬਣਾਇਆ ਹੈ 2000 ਸਪਾਟਿਆਂ ਦਾ। ਸੋਮਵਾਰ ਨੂੰ ਫੇਰ ਕੰਪੀਟੀਸ਼ਨ ਹੋਣਾ ਹੈ, ਕਿਉਂਕਿ ਉਸ ਤੋਂ ਪਹਿਲਾਂ 2150 ਲਾਡੀ ਢਿੱਲੋਂ ਨੇ ਲਾਤੇ ਨੇ ਸਪਾਟੇ, 3.5 ਘੰਟੇ ਲੈਤੇ ਨੇ। ਇਹ ਤੋਂ ਜਾਣਕਾਰੀ ਲੈਂਦੇ ਆ ਵੀ ਕਿੰਨਵਾਂ ਚੱਕਰ ਆ। ਗਿਆਨੀ, ਕਿੰਨਵਾਂ ਚੱਕਰ ਆ? 14ਵਾਂ। 14ਵਾਂ ਚੱਕਰ ਜੀ। 600 ਮੀਟਰ ਦਾ ਟਰੈਕ ਤੇ 14ਵਾਂ ਚੱਕਰ। ਇਸ ਕਰਕੇ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ ਅਪੀਲ ਹੈ ਵੀ ਨਵੀਂ ਜਨਰੇਸ਼ਨ ਨੂੰ ਆਪਾਂ ਗਰਾਊਂਡਾਂ ਵੱਲ ਲੈ ਕੇ ਆਈਏ, ਕਿਉਂਕਿ ਆਪਣੇ ਆਪ ਨੂੰ